Gds news channel ਦੇਖਣ ਵਾਲੇ ਦੇਸ਼ ਵਿਦੇਸ਼ਾਂ ਵਿੱਚ ਵਸਦੇ ਦੇਸ਼ ਵਾਸੀਆਂ ਦਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ, ਜਿਲਾ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਸੰਗਤਪੁਰਾ ਵਿੱਚ ਗੁਰਦੁਆਰਾ ਬਾਬਾ ਦਰਸ਼ਨ ਦਾਸ ਜੀ ਵਿਖੇ ਕਾਰ ਸੇਵਾ ਸੰਪਰਦਾਇ ਸੁਰਸਿੰਘ ਵਾਲਿਆਂ ਵੱਲੋਂ ਲੰਗਰ ਹਾਲ ਦੀ ਇਮਾਰਤ ਲਈ ਪਾਏ ਜਾ ਰਹੇ ਲੈਂਟਰ ਦੀ ਇਮਾਰਤ ਅਚਾਨਕ ਡਿੱਗ ਜਾਣ ਕਾਰਨ ਬਹੁਤ ਸਾਰੇ ਲੋਕ ਲੈਂਟਰ ਦੇ ਹੇਠਾਂ ਆ ਜਾਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ। ਵੱਡੀ ਜੱਦੋ-ਜਹਿਦ ਦੇ ਨਾਲ ਜੇਸੀਬੀ ਅਤੇ ਹੋਰ ਸਥਾਨਕ ਲੋਕਾਂ ਦੀ ਮਦਦ ਨਾਲ ਲੈਂਟਰ ਦੇ ਮਲਬੇ ਨੂੰ ਪਾਸੇ ਕੀਤਾ ਜਾ ਰਿਹਾ ਹੈ ਅਤੇ ਲੈਂਟਰ ਹੇਠਾਂ ਆਏ ਲੋਕਾਂ ਨੂੰ ਕੱਢਣ ਦੀ ਜੱਦੋ-ਜਹਿਦ ਲਗਾਤਾਰ ਜਾਰੀ ਹੈ। ਜਾਣਕਾਰੀ ਮੁਤਾਬਕ ਹੁਣ 7 ਵਿਅਕਤੀਆਂ ਨੂੰ ਕੱਢ ਕੇ ਨੇੜਲੇ ਹਸਪਤਾਲ ਭੇਜਿਆ ਗਿਆ ਹੈ, ਜਿਨ੍ਹਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਆਓ ਗੱਲ ਕਰਦੇ ਹਾਂ ਲੋਕਾਂ ਨਾਲ ਅਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ। ਤੁਸੀਂ ਜੁੜੇ ਰਹੋ Gds news channel ਨਾਲ। ਪੱਤਰਕਾਰ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ ਤਰਨ ਤਾਰਨ ਤੋਂ।
ਤੁਹਾਡਾ?
ਸੁਖਵਿੰਦਰ ਸਿੰਘ।
ਤੇ ਕੀ ਗੱਲ ਹੋਈ ਜਿਹੜਾ ਲੈਂਟਰ ਡਿੱਗਾ, ਕਿਵੇਂ ਸੇਵਾ ਕਰਦੇ ਪਏ ਕਿ ਜਾਂ?
ਇਹ ਸਰ ਜੀ, ਮੈਂ ਤੇ ਮਸ਼ੀਨ ਦੀ ਨਾ ਫਿਰਕੀ ਖਰਾਬ ਹੋਈ ਤੇ ਫਿਰਕੀ ਲੈ ਕੇ ਗਿਆ, ਫਿਰਕੀ ਉੱਤੇ ਪਹੁੰਚਦਾ ਉਤਰਦਿਆ ਸਾਰੀ ਹੁਣ ਜਦੋਂ ਲੈਂਟਰ ਡਿੱਗ ਪਿਆ।
ਅੱਛਾ।
ਮੈਂ ਹੁਣੇ ਗਿਆ ਹਜੇ। ਹਾਂਜੀ।
ਤੇ ਫਿਰ ਕਿੰਨੇ ਜਾਣੇ ਸੀ ਉੱਥੇ?
ਸਰ ਜੀ, ਮੈਨੂੰ ਤਾਂ ਆਪਣੇ ਆਪ ਨੂੰ ਪਤਾ, ਇਕੱਲੇ ਨੂੰ ਪਤਾ ਹੀ, ਇਕੱਲਾ ਹੀ ਆ ਮੈਂ ਤੇ ਬਾਕੀ ਦੇ ਵਾਹਵਾ ਜਾਣੇ ਆਂਦੇ ਦੱਸਦੇ ਉੱਥੇ।
ਕਿੰਨਾ ਕੁ ਨੁਕਸਾਨ ਆਇਆ ਹੋਊਗਾ?
ਨੁਕਸਾਨ ਵਾਹਵਾ ਹੀ ਹੋ ਗਿਆ ਸਰ ਜੀ।
ਵਾਹਵਾ ਹੀ ਹੋ ਗਿਆ। ਲੈਂਟਰ ਸਾਰਾ ਪੂਰਾ ਡਿੱਗ ਪਿਆ?
ਹਾਂਜੀ, ਸਾਰਾ।
ਆਏ ਆ ਤੇ ਹੁਣ ਤੇ ਇਹ ਸੰਗਤਪੁਰਾ ਪਿੰਡ ਜੀ।
ਕੀ ਗੱਲਬਾਤ ਹੋਈ ਹੈ ਤੁਹਾਨੂੰ?
ਗੱਲਬਾਤ ਇਹ ਖਿਸਕਿਆ ਵਾ, ਪਹਿਲਾਂ ਦੱਸਦੇ ਦੋ ਪਲੇਟਾਂ ਖਿਸਕੀਆਂ ਵਾ। ਦੋ ਪਲੇਟਾਂ ਸੈੱਟ ਕਰਕੇ ਤੇ ਜੇ ਮਤਲਬ ਤਿਆਰੀ ਕੀਤੀ ਆ ਪਾਉਣ ਦੀ। ਲੈਂਟਰ ਸਾਰਾ ਤਕਰੀਬਨ ਪੈ ਗਿਆ ਸੀਗਾ, 10 ਬੋਰੀਆਂ ਦਾ ਮਾਰ ਰਹਿ ਗਿਆ।
ਕਿਤੇ ਨਾ ਕਿਤੇ ਠੇਕੇਦਾਰ ਦੀ ਅਣਗਹਿਲੀ ਦੱਸੀ ਜਾ ਰਹੀ ਹੈ।
ਨਹੀਂ, ਅਣਗਹਿਲੀ ਕੋਈ ਨਹੀਂ ਜੀ, ਪਰਮੇਸ਼ਰ ਦੀ ਆ, ਠੀਕ ਆ ਨਾ? ਅਣਗਹਿਲੀ ਕਿਸੇ ਦੀ ਨਹੀਂ ਹੁੰਦੀ। ਜੋ ਕੀਤਾ ਵਾ ਮਹਾਰਾਜ ਇਹਨਾਂ ਕਿਰਪਾ ਕਰੇ ਵੀ ਬੰਦੇ ਦਾ ਨੁਕਸਾਨ ਨਾ ਹੋਵੇ। ਲੋਹੇ ਦੀ ਨਹੀਂ ਕੋਈ ਗੱਲ, ਲੋਹਾ ਦੇ ਸਿੱਧਾ ਹੋ ਜਾਂਦਾ ਵਾ, ਠੀਕ ਹੈ ਨਾ? ਮਹਾਰਾਜ ਨਹੀਂ, ਬੰਦੇ ਦਾ ਬਚਾਅ, ਹਾਲ ਦੀ ਘੜੀ ਬਚਾਅ ਵਾ। ਸੱਟਾਂ ਪੇਟਾਂ ਬਹੁਤ ਵਾ, ਪਰ ਕੀ ਬਚਾਅ ਵਾ ਬੰਦਿਆਂ ਦਾ ਤਾਂ ਠੀਕ। ਬੰਦਾ ਨਹੀਂ ਕੋਈ ਥੱਲੇ।
ਆਪਣਾ ਨਾਮ ਸ਼ਿੰਦਰ ਸਿੰਘ ਜੀ।
ਕੀ ਗੱਲਬਾਤ ਹੋਈ ਇੱਥੇ?
ਇਹ ਫੋਰਮੈਨ ਦੀ ਥੋੜੀ ਅਣਗਹਿਲੀ ਹੋ ਗਈ ਜੀ, ਥੱਲੇ ਬੱਲੀਆਂ ਨਹੀਂ ਸਹੀ ਲਾਈਆਂ।
ਲੈਂਟਰ ਪਾਇਆ ਜਾ ਰਿਹਾ ਸੀ, ਡਿੱਗ ਪਿਆ?
ਹਾਂ, ਸਾਰਾ ਪੈ ਗਿਆ ਜੀ, ਮੁਕੰਮਲ ਹੋ ਗਿਆ ਸੀ।
ਕਿੰਨੀ ਇਹਦੀ ਲੰਬਾਈ, ਕਿੰਨੀ ਚੌੜਾਈ ਸੀ ਲੈਂਟਰ ਦੀ?
ਇਹ ਇੰਨਾ ਨਹੀਂ ਪਤਾ ਜੀ ਕਿੰਨੀ ਲੰਮੇ ਆ, ਇਹਨਾਂ ਨੇ ਮੈਨੂੰ ਪਤਾ ਤੇ ਉਤਰਾ ਇਹਨਾਂ ਜੇ ਹੁਣ ਵੇਖੋ ਥੱਲਿਓਂ ਕੱਢ ਕੇ ਮਲਬਾ ਸਾਰਾ, ਫਿਰ ਵੇਖਦੇ ਆ ਵੀ ਕਿੰਨੇ ਆ ਜ਼ਖਮੀ ਨਹੀਂ, ਮਾੜੀ ਮੋਟ ਜੀ ਕਿਸੇ ਦੇ ਝਰੀੜ ਆਈ ਹੈ, ਜ਼ਿਆਦਾ ਨਹੀਂ ਕੋਈ।
ਕੋਈ ਜ਼ਖਮੀ ਹੋਇਆ?
ਹਾਂ, ਅਜੇ ਪੂਰਾ ਕੋਈ ਪਤਾ ਨਹੀਂ ਹੈ ਵੀ ਕੋਈ ਬੰਦਾ, ਮਹਾਰਾਜ ਬਚਾਅ ਹੀ ਕਰੇ। ਹਾਂ, ਪਹੁੰਚਿਆ ਜੀ, ਪਹੁੰਚਿਆ ਪਹੁੰਚਿਆ।
ਸਰ, ਅੱਜ ਮਰੀਜ਼ ਇੱਥੇ ਆਏ ਜੀ ਸੰਗਤ ਨੂੰ ਐਕਸੀਡੈਂਟ।
ਜਿਹੜਾ ਸੰਗਤਪੁਰੇ ਅੱਜ ਡਿਜ਼ਾਸਟਰ ਹੋਇਆ ਹੈ, ਅਜੇ ਉਹਦੇ ਮਰੀਜ਼ ਸਾਡੇ ਕੋਲ ਚੱਲ ਕੇ ਆ ਰਹੇ ਆ। ਸਾਡੀਆਂ ਤਕਰੀਬਨ 6 ਐਂਬੂਲੈਂਸਾਂ ਚੱਲ ਰਹੀਆਂ ਨੇ, ਜਿਹੜੀਆਂ ਮਰੀਜ਼ ਲਿਆ ਰਹੀਆਂ, ਆ ਰਹੀਆਂ, ਜਾ ਰਹੀਆਂ ਨੇ। ਉਹਦੇ ਵਿੱਚੋਂ ਸਾਡੇ ਕੋਲ ਹੁਣ ਤੱਕ 6 ਮਰੀਜ਼ ਆਏ ਨੇ, ਜਿਹੜੇ ਦੋ ਰੈਫਰ ਹੋਏ ਨੇ, ਚਾਰ ਇਲਾਜ ਅਧੀਨ ਨੇ, ਜਿਹੜੇ ਕਿ ਠੀਕ ਠਾਕ ਨੇ ਅਜੇ।
ਤੇ ਦੋ ਇਹ ਰੈਫਰ ਕੀਤੇ ਨੇ, ਜਿਹਚੋਂ ਇੱਕ ਦੀ ਢਿੱਡ ਦੀ ਸੱਟ ਆ ਜ਼ਿਆਦਾ ਹੈ, ਇੱਕ ਸਿਰ ਦੀ ਸੱਟ ਸੀ, ਉਹ ਰੈਫਰ ਕੀਤਾ ਸੀ। ਸਾਡੇ ਡਾਕਟਰਾਂ ਦੀ ਟੀਮ ਲੱਗੀ ਹੋਈ ਹੈ, ਪੰਜ ਛੇ ਡਾਕਟਰ ਇੱਥੇ ਲੱਗੇ ਹੋਏ ਨੇ ਤੇ ਮੌਕੇ ਉੱਤੇ ਵੀ ਸੰਗਤਪੁਰੇ ਵੀ ਸਾਡੇ ਡਾਕਟਰਾਂ ਦੀ ਟੀਮ ਪਹੁੰਚ ਚੁੱਕੀ ਹੈ।
ਕੁਝ ਹੋਰ ਹੀ ਐਂਬੂਲੈਂਸਾਂ ਗਈਆਂ, ਪਿੰਡ ਗਈਆਂ ਨੇ ਲੈਣ
ਬਿਲਕੁਲ, ਸਰਹਾਲੇ ਵੀ ਸਾਡੀਆਂ ਤਿੰਨ, ਸੰਗਤਪੁਰੇ ਪਿੰਡ ਦੇ ਵਿੱਚ ਵੀ ਤਿੰਨ ਸਾਡੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਤੇ ਸਰਹਾਲੇ ਵੀ ਸਾਡੇ ਕੋਲ ਪੰਜ ਮਰੀਜ਼ ਰਿਪੋਰਟ ਕਰ ਚੁੱਕੇ ਨੇ, ਉੱਥੋਂ ਵੀ ਚੱਲ ਕੇ ਦੋ ਮਰੀਜ਼ ਇੱਥੇ ਆਏ ਨੇ।
ਸੰਗਤਪੁਰਾ ਥਾਣਾ ਚੋਹਲਾ ਸਾਹਿਬ 'ਚ ਇਹ ਘਟਨਾ ਹੋਈ ਹੈ ਜੀ। ਲੈਂਟਰ ਡਿੱਗ ਪਿਆ ਥੋੜਾ ਚਿਰ ਪਹਿਲਾਂ। ਇਤਲਾਹ ਮਿਲ ਕੇ ਫੌਰਨ ਅਸੀਂ ਮੌਕੇ ਤੇ ਆਏ ਆ। ਐਸਡੀਐਮ ਸਾਹਿਬ ਵੀ ਆਏ ਨੇ, ਤਿੰਨ ਜੀਸੀਬੀ ਮਸ਼ੀਨਾਂ ਵੀ ਲੱਗੀਆਂ ਨੇ, ਹੋਰ ਵੀ ਆ ਰਹੇ ਨੇ। ਰੈਸਕਿਊ ਆਪਰੇਸ਼ਨ ਜਾਰੀ ਹੈ ਜੀ ਤੇ ਅਜੇ ਰੈਸਕਿਊ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਹੀ ਆਪਾਂ ਨੁਕਸਾਨ ਦਾ ਅੰਦਾਜ਼ਾ ਲਾ ਸਕਦੇ ਵੀ ਕਿੰਨਾ ਹੋਇਆ ਜੀ।
ਤੁਹਾਨੂੰ ਦੱਸਿਆ ਜਾ ਰਿਹਾ ਵੀ ਕੁਝ ਵਿਅਕਤੀਆਂ ਨੂੰ ਕੱਢਿਆ ਗਿਆ ਮਲਬੇ ਦੇ ਹੇਠੋਂ।
ਜੀ, ਕੱਢ ਕੇ 8 ਬੰਦਿਆਂ ਨੂੰ ਕੱਢਿਆ ਗਿਆ ਜੀ, ਉਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਤੇ ਬਾਅਦ ਚ ਰੈਸਕਿਊ ਆਪਰੇਸ਼ਨ ਤੋਂ ਬਾਅਦ ਪਤਾ ਲੱਗੇਗਾ, ਸਹੀ ਅੰਦਾਜ਼ਾ ਲਾਇਆ ਜਾਏਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਇਹ ਤੇ ਫਿਲਹਾਲ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਸਾਡੀ ਅਪੀਲ ਹੈ ਵੀ ਸਾਨੂੰ ਇੱਥੇ ਸਹਿਯੋਗ ਦਿੱਤਾ।
Thank you.